ਆ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਚ ਹੁਣ ਇਹ ਕੱਪ ਦੇ ਵਜਾ ਇਹਦੇ ਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹ ਮੇਰੇ ਚਾਰੇ ਨੂੰ ਕੀ ਕਵਾਂਗੇ ਉਹਨੇ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾਂ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਣੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਹਾਂ ਤੇ ਸਿਰਫ ਇਹ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ ਠੀਕ ਹੈ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਅਹੀਂ ਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਤੇ ਕਹਿੰਦਾ ਕੁਝ ਹੋਰ ਆ ਭੇਜਦਾ ਕੁਝ ਹੋਰ ਆ ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ ਨਹੀਂ ਕੋਸ਼ਾ ਤੇ ਜਿਹੜੇ ਕਸਟਮਰ ਤੇ ਉਹ ਪੈਸੇ ਮਰ ਜਾਂਦੇ ਆ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ एग्जांपल ਦੇ ਦਿੰਨੇ ਆ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੀ ਜੇਬਸ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਨਹੀਂ ਕਹਿਣਾ ਚਾਹੁੰਦਾ ਕਿ ਸਾਰੇ ਗੁਦਾਸਪੂਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰam ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ ਐਦੇ ਕਿ ਜੋ ਆਦੀਵਾਸੀ ਹੋਏਲਾ ਜੋ ਵਗੈਰਾ ਵਗੈਰਾ ਸਭ ਫਰੋਡ ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਣਾ ਚਾਹੁੰਦੇ ਹੋ ਮੇਰੇ ਕੋ ਤੇ ਭਾਜੀ ਅੱਜ ਤੱਕ ਤੇ ਘਰ ਤੋਂ ਕੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਤਾ ਆ ਕਿ ਜਿਹੜਾ ਵਾਈਟ ਪਾਰਸਲਾ ਉਹ ਨਹੀਂ ਲੈਣਾ ਕਿੰਨੇ ਕੱਟ ਲਿਆ ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਫੇਕ ਹੀ ਲਿਖਲੇ ਆ ਫਰੋਡ ਹੀ ਲਿਖਲੇ ਹੋਇਆ ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਆ ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ ਮੈਂ ਮੀਰ ਚੰਦ ਰੋਡਰ ਦਾਪੋਤਰ ਰਹਿਣ ਵਾਲਾ ਅਨਿਲ ਸ਼ਰਮਾ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਇੱਕ ਨਾਲ ਜੀ ਇੱਕ ਸੀਸੀ ਫਰੀ ਫਾਰਮਲ ਲਗਾ ਕੇ ਵੇਖਿਆ ਭੈਣ ਚ ਇਤਨਾ ਵਿਲਾ ਹੀ ਪਿਆ ਦੋ ਤਿੰਨ ਵਾਰੀ ਲਗਾਇਆ ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਬੁਟਾ ਇੱਕ ਵਾਲਵਿੰਦ ਕਾਲਾ ਕੀਤਾ ਹੁਣ ਠੀਕ ਆ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਜੇ ਹੁਣ ਇਹ ਕੱਪ ਦੇ ਵਜਾ ਇਹਦੇ ਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹ ਦੇ ਵਿਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ हां लोकी ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿਦਾ ਰਿਟਰਨ ਪਾਣੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਹਾਂ ਤੇ ਸਿਰਫ ਇਹ ਜਾਣ ਆਏ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ ਠੀਕ ਹੈ ਮੈਂ ਮੀਰ ਕੰਧ ਰੋਡ ਦਫ਼ਤਰ ਤੇ ਰਹਿਣ ਵਾਲਾ ਅਨੁਰ ਚਰਮਾ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫਰੀ ਪਰ ਮੈਂ ਲਗਾ ਕੇ ਵੇਖਿਆ ਭੈਣ ਚੋ ਇਤਨਾ ਵਿਲਾ ਹੀ ਪਿਆ ਦੋ ਤਿੰਨ ਵਾਰੀ ਲਗਾਇਆ ਪੋਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਬੁਟਾ ਇੱਕ ਵਾਲਵਿੰਦ ਕਾਲਾ ਕੀਤਾ ਹੁਣ ਠੀਕ